ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰੀ ਕਹਿੰਦੇ ਪੰਜਾਬੀ ਆ ਗਏ ਓਏ। ਇਸ ਤੋਂ ਕੁਝ ਕੁ ਬੰਦਿਆਂ ਨੂੰ ਇਤਰਾਜ਼ ਹੋਇਆ, ਕਹਿੰਦੇ ਪੰਜਾਬੀ ਨਹੀਂ ਕਹਿਣਾ ਸੀਗਾ, ਭਾਰਤ ਲਾਉਣਾ ਚਾਹੀਦਾ ਸੀਗਾ ਵਿੱਚ।
ਵੀ ਯਾਰ ਗੱਲ ਸੁਣੋ, ਪੰਜਾਬ ਦਾ ਗਾਇਕ ਹੈ, ਪੰਜਾਬੀ ਦੀ ਗੱਲ ਕਰਦਾ ਤੇ ਉਹ ਹੁਣ ਉੱਥੇ ਜਾ ਕੇ ਕੀ ਕਹੂ, ਮੈਂ ਭਾਰਤੀ ਆ ਗਿਆ ਜਾਂ ਗੁਜਰਾਤੀ ਆ ਗਿਆ, ਤੇ ਗੱਲ ਬਣਦੀ ਨਹੀਂ ਨਾ। ਮਿਰਚਾਂ ਨਹੀਂ ਲੱਗੀਆਂ ਤਾਂ ਮੈਨੂੰ ਲੱਗਦਾ ਸਾੜਾ ਪੈ ਗਿਆ, ਹਨਾ। ਸਰਸਾ ਸਾਹਿਬ ਆਪਣੇ ਨਾਮ ਦੇ ਨਾਲ ਕੁਛ ਰਾਏ ਲਾ ਲੈਂਦੇ, ਕੁਮਾਰ ਲਾ ਲੈਂਦੇ, ਚੰਦ ਚੁੰਦ ਲਾ ਲੈਂਦੇ ਤੇ ਫਿਰ ਤਾਂ ਅਸੀਂ ਸਾਨੂੰ ਗੁੱਸਾ ਨਹੀਂ ਹੋਣਾ ਸੀ ਵੀ ਚਲੋ ਆਮ ਲੋਕੀ ਜਿਵੇਂ ਕਰਦੇ ਆ, ਪਰ ਇਹਦਾ ਵਿਤਕਰਾ ਕੀਤਾ ਗਿਆ ਨਾ। ਮੈਨੂੰ ਤਾਂ ਐਂ ਲੱਗਦਾ ਹੁੰਦਾ ਯਾਰ ਤੁਸੀਂ ਪੱਗਾਂ 'ਚ ਸਿਰ ਫਸਾਏ ਹੋਏ ਆ। ਕੋਈ ਵੀ ਬਿਆਨ ਦੇਣ ਤੋਂ ਪਹਿਲਾਂ, ਪੰਜਾਬੀਅਤ ਤੇ ਪੰਜਾਬ ਬਾਰੇ ਬਿਆਨ ਦੇਣ ਤੋਂ ਪਹਿਲਾਂ ਨਾ ਆਪਣੇ ਥੱਲੇ ਸੋਟੀ ਮਾਰ ਲਿਆ ਕਰੋ। ਉਹਨਾਂ ਦਾ ਹੋਮ ਮਿਨਿਸਟਰ ਇਹ ਗੱਲ ਮੋਦੀ ਸਾਹਿਬ ਨੂੰ ਕਹਿ ਰਿਹਾ ਹੈ, ਸਾਡੇ ਤਾਂ ਦਿਲਾਂ ਦੇ ਵਿੱਚ ਜਾਂ ਤਾਂ ਦਿਲਜੀਤ ਹੈ ਜਾਂ ਪੰਜਾਬ ਹੈ ਜਾਂ ਕਚੋ- ਕਚੀਲਾ ਹੈ। ਇਹ ਯਾਰ ਛੋ- ਉਦੋਂ ਦਾ ਮੋਦੀ ਸਾਹਿਬ ਤਾਂ ਬੋਲੇ ਨਹੀਂ ਕੁਛ। ਜੇ ਉੱਥੋਂ ਦਾ ਪ੍ਰਾਈਮ ਮਿਨਿਸਟਰ ਸਾਡੇ ਕਿਸੇ ਬੱਚੇ ਦੀ ਤਾਰੀਫ ਕਰਦਾ ਹੈ ਤੇ ਮੈਨੂੰ ਲੱਗਦਾ ਯਾਰ ਉਹਦੇ ਲਈ ਤਾਂ ਤਾਰੀਫ ਦੇ ਸ਼ਬਦ ਹੋਣੇ ਚਾਹੀਦੇ ਸੀ, ਨਾ ਕਿ ਵਿਸ ਜਾਂ ਜ਼ਹਿਰ ਘੋਲਣ ਦੇ ਸ਼ਬਦ ਹੋਣੇ ਚਾਹੀਦੇ ਸੀ। ਇਹਦੇ ਲਈ ਤਾਂ ਮੈਂ ਲਾਹਨਤਾਂ ਹੀ ਪਾ ਸਕਦਾ।
ਸਿਆਣੇ ਕਹਿੰਦੇ ਨੇ ਕਿ ਤੁਹਾਡੇ ਜ਼ਿਲ੍ਹੇ, ਸ਼ਹਿਰ ਦਾ, ਪਿੰਡ ਦਾ ਜਦੋਂ ਨਾਮ ਰੋਸ਼ਨ ਹੁੰਦਾ ਹੈ ਤਾਂ ਪਹਿਲਾਂ ਤਾਂ ਵਾਹ ਵਾਹ ਹੁੰਦੀ ਹੈ, ਪਰ ਜਦੋਂ ਉਹ ਵਾਹ ਵਾਹ ਵੱਡੇ ਪੱਧਰ ਤੇ ਹੋਣ ਲੱਗ ਜਾਵੇ, ਕਈਆਂ ਨੂੰ ਫਿਰ ਮਿਰਚਾਂ ਲੱਗਦੀਆਂ ਨੇ। ਉਹ ਫਿਰ ਮਿਰਚਾਂ ਕਿਸ ਕਰਕੇ ਲੱਗਦੀਆਂ ਨੇ, ਉਹ ਬਹੁਤ ਵੱਡੇ ਸਵਾਲ ਉੱਠਦੇ ਨੇ। ਬੀਤੇ ਦਿਨਾਂ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰੀ ਕਹਿੰਦੇ ਪੰਜਾਬੀ ਆ ਗਏ ਓਏ। ਇਸ ਤੋਂ ਕੁਝ ਕੁ ਬੰਦਿਆਂ ਨੂੰ ਇਤਰਾਜ਼ ਹੋਇਆ, ਕਹਿੰਦੇ ਪੰਜਾਬੀ ਨਹੀਂ ਕਹਿਣਾ ਸੀਗਾ, ਭਾਰਤ ਲਾਉਣਾ ਚਾਹੀਦਾ ਸੀਗਾ ਵਿੱਚ। ਅਗਰ ਜੇ ਪੰਜਾਬ ਦਾ ਹੈ ਤਾਂ ਇਸ ਕਰਕੇ ਪੰਜਾਬ ਦੀ ਗੱਲ ਹੋਏਗੀ, ਕਿਉਂਕਿ ਦਿਲਜੀਤ ਦੋਸਾਂਝ ਦੀ ਗੱਲ ਕਰ ਰਿਹਾ ਮੈਂ, ਉਹਨਾਂ ਦੇ ਉੱਤੇ ਟਿੱਪਣੀ ਕੀਤੀ ਗਈ, ਜਸਟਿਨ ਟਰੂਡੋ ਹੋਰਾਂ ਦੇ ਟਿੱਪਣੀ ਕੀਤੀ ਗਈ। ਅਸੀਂ ਗੱਲਬਾਤ ਕਰਾਂਗੇ, ਫਿਲਮੀ ਜਗਤ ਦੇ ਅ, ਦਰਸ਼ਨ ਔਲਖ ਜੀ ਸਾਡੇ ਨਾਲ ਨੇ, ਕਿਉਂਕਿ ਔਲਖ ਸਾਹਿਬ ਹੋਰਾਂ ਦਾ ਵੀ ਬੜਾ ਅ, ਅਜਿਹਾ ਐਕਸਪੀਰੀਅੰਸ ਰਿਹਾ, ਇਹਨਾਂ ਨੇ ਬੜੀਆਂ ਚੀਜ਼ਾਂ ਨੇੜੇ ਤੋਂ ਦੇਖੀਆਂ ਨੇ। ਔਲਖ ਸਾਹਿਬ, ਰਾਜਨੀਤੀ ਵੀ ਦੇਖੀ ਹੈ ਨੇੜੇ ਤੋਂ, ਕਿਸਾਨ ਵੀ ਨੇੜੇ ਤੋਂ ਦੇਖੇ ਨੇ, ਅ, ਫਿਲਮਾਂ ਦੇ ਵਿੱਚ ਤਾਂ ਤੁਸੀਂ ਰਹਿੰਦੇ ਹੀ ਰਹਿੰਦੇ ਹੋ, ਤੁਹਾਨੂੰ ਕੀ ਲੱਗਦਾ?
ਵੱਡੀ ਗੱਲ ਹੈ ਇਹ ਉੱਥੇ ਜਾ ਕੇ ਵੀ ਅਸੀਂ ਅ, ਇੱਕ ਇੰਨਾ ਵੱਡਾ ਇਕੱਠ ਕਰ ਰਹੇ ਹਾਂ, ਬਹੁਤ ਵੱਡੀ ਗੱਲ ਹੈ ਇੱਕ ਪੰਜਾਬੀ ਲਈ ਤੇ ਖਾਸ ਤੌਰ ਤੇ ਉੱਥੇ ਜਾ ਕੇ।
ਮੇਰੇ ਲੂ ਕੰਡੇ ਖੜੇ ਹੋ ਗਏ ਵੀ ਅੱਜ ਦਲਜੀਤ ਨੇ ਪਚਵੰਜਾ ਹਜ਼ਾਰ ਦਾ ਇਕੱਠ ਇਕੱਠਾ ਕਰਤਾ ਔਰ ਕੈਨੇਡਾ ਦੀ ਹਿਸਟਰੀ 'ਚ ਪਹਿਲੀ ਵਾਰੀ ਉੱਥੇ ਜਾਮ ਲੱਗਿਆ, ਪਹਿਲੀ ਵਾਰੀ ਜਾਮ ਲੱਗਿਆ। ਔਰ ਪਿੱਛੇ ਜਿਹੜਾ ਉੱਥੇ ਆਸ-ਪਾਸ ਦਾ ਏਰੀਆ ਸੀ, ਪੁਲਿਸ ਵੀ ਹੈਰਾਨ ਹੋ ਗਈ ਵੀ ਇਹੋ ਜਿਹਾ ਜਾਮ ਨਹੀਂ ਲੱਗ ਸਕਦਾ। ਉਹਦਾ ਕਾਰਨ ਕੌਣ ਹੈ? Punjabi ਮਾਂ ਬੋਲੀ, ਪੰਜਾਬ ਦੇ ਗੀਤ, ਪੰਜਾਬੀਅਤ ਦਾ ਮਾਣ। ਔਰ ਉਹ ਇਹ ਨਹੀਂ ਵੀ ਇਕੱਲੇ ਉੱਥੇ ਪੰਜਾਬੀ ਆਏ ਆ, ਪੂਰਾ ਜਿਹੜੇ ਆਪਣੇ ਕਹਿ ਰਹੇ ਨੇ ਭਾਰਤ ਵਾਲੇ ਵੀ ਆਏ ਉੱਥੇ ਸੁਣਨ ਵਾਸਤੇ, ਹੋਰ ਦੁਨੀਆ ਦੇ ਲੋਕ ਵੀ ਆਏ ਆ। ਉਹਨਾਂ ਨੇ ਦਲਜੀਤ ਨੂੰ
ਵੈਸੇ ਇਹ ਤਾਂ ਮੁੱਦਾ ਨਹੀਂ ਸੀਗਾ, ਇਹ ਜਾਣ ਕੇ ਉਹਨਾਂ ਨੇ ਕ੍ਰੀਏਟ ਕੀਤਾ। ਇਹ ਜੈਲਸ ਫੀਲ ਹੋਈ ਉਹਨਾਂ ਤੋਂ ਕਿ ਵੀ ਅ, ਦਲਜੀਤ ਉੱਥੇ ਜਾ ਕੇ ਪੰਜਾਬ ਦਾ ਨਾਮ, ਫਿਰ ਉਹਨਾਂ ਨੂੰ ਚੰਗਾ ਨਹੀਂ ਲੱਗਿਆ, ਕਿਉਂਕਿ ਪੰਜਾਬ ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਹੈ। ਫਿਰ ਉਹ ਕਿਹਨਾਂ ਤੋਂ ਜੈਲਸ ਕਰ ਰਿਹਾ? ਗੁਰੂਆਂ ਪੀਰਾਂ ਤੋਂ ਕਰ ਰਹੇ ਆ ਜਾਂ ਫਿਰ ਦਲਜੀਤ ਤੋਂ ਕਰ ਰਹੇ ਆ, ਪੰਜਾਬੀ ਮਾਂ ਬੋਲੀ ਤੋਂ ਕਰ ਰਹੇ ਆ?
ਇਹ ਜ਼ਹਿਰ ਘੋਲ ਰਹੇ ਆ
ਜਾਣ ਕੇ।
ਜਾਣ ਕੇ ਜ਼ਹਿਰ ਘੋਲ ਰਹੇ, ਸਾਡੇ ਚ ਨਫ਼ਰਤ ਦੇ ਬੀਜ ਪੈਦਾ ਕਰ ਰਹੇ ਜਿਹੜੇ ਪਿਛਲੇ ਕਈ ਸਾਲਾਂ ਤੋਂ ਕੀਤੇ ਜਾ ਰਹੇ ਆ। ਦਲਜੀਤ ਨੂੰ ਤਾਂ ਯਾਰ ਤੁਸੀਂ ਸਲੂਟ ਕਰੋ, ਜੇ ਤੁਸੀਂ ਉਹਨੂੰ ਕੋਈ ਮਾਨ ਸਨਮਾਨ ਨਹੀਂ ਦੇ ਸਕਦੇ। ਕਦੇ ਕੋਈ ਕੰਗਣਾ ਰਣੌਤ ਵਰਗੀ ਉੱਠ ਕੇ ਬੋਲ ਦਿੰਦੀ ਹੈ, ਕਦੇ ਕੋਈ ਬੋਲ ਦਿੰਦਾ, ਯਾਰ ਇਹ ਗੱਲਾਂ ਠੀਕ ਨਹੀਂ ਹੈਗੀਆਂ।
ਉਹਨਾਂ ਦੇ ਤਾਂ ਹੱਕ 'ਚ ਹੁੰਦੇ ਆ ਇਹ, ਕਿਉਂਕਿ ਉਹ ਇੱਕੋ ਪਾਰਟੀ ਦੇ ਨੇ।
ਦੇਖੋ, ਸਿਆਸਤ ਕਰਨੀ ਹੈ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਕਰੋ, ਸਾਡੇ ਇੱਥੇ ਜਿਹੜਾ ਕੁਝ ਹੋ ਰਿਹਾ ਉਹਦੇ ਤੇ ਕਰੋ, ਉਹ ਸਾਨੂੰ ਚੰਗਾ ਲੱਗੂਗਾ। ਪੰਜਾਬ ਜੇ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਜਿਹੜੇ ਬੰਦੇ ਗੱਲਾਂ ਬੋਲਦੇ ਆ, ਜੇ ਤੁਸੀਂ ਇਸ ਦੇਸ਼ ਲਈ ਇੱਕ ਚੰਗੇ ਲੀਡਰ ਬਣ ਕੇ ਕੁਝ ਕੀਤਾ ਹੁੰਦਾ, ਇੱਥੇ ਰੋਜ਼ਗਾਰ ਦਿੱਤਾ ਹੁੰਦਾ, ਤੇ ਸਾਡਾ ਯੂਥ ਬਾਹਰ ਧੱਕੇ ਕਿਉਂ ਖਾਂਦਾ? ਘਰੋਂ ਬੇਘਰ ਹੋ ਕੇ ਅਸੀਂ ਕਿਉਂ ਜਾਂਦੇ?
ਵੱਡਾ ਕੁਐਸਚਨ ਆ ਸਰਕਾਰਾਂ ਨੂੰ ਵੀ ਅਸੀਂ ਆਪਣੇ ਘਰ ਛੱਡ ਕੇ ਕਿਉਂ ਜਾ ਰਹੇ ਹਾਂ? ਤੇ ਸਰਕਾਰਾਂ ਦੇ ਧੱਬਾ ਇਹ ਬਹੁਤ ਵੱਡਾ। ਦੂਜੀਆਂ ਸਰਕਾਰਾਂ ਜੇ ਸਾਨੂੰ ਰੋਜ਼ਗਾਰ ਦੇ ਕੇ, ਜੇ ਉੱਥੋਂ ਦਾ ਪ੍ਰਾਈਮ ਮਿਨਿਸਟਰ ਸਾਡੇ ਕਿਸੇ ਬੱਚੇ ਦੀ ਤਾਰੀਫ ਕਰਦਾ ਹੈ, ਤੇ ਮੈਨੂੰ ਲੱਗਦਾ ਯਾਰ ਉਹਦੇ ਲਈ ਤਾਂ ਤਾਰੀਫ ਦੇ ਸ਼ਬਦ ਹੋਣੇ ਚਾਹੀਦੇ ਸੀ, ਨਾ ਕਿ ਵਿਸ ਜਾਂ ਜ਼ਹਿਰ ਘੋਲਣ ਦੇ ਸ਼ਬਦ ਹੋਣੇ ਚਾਹੀਦੇ ਸੀ। ਇਹਦੇ ਲਈ ਤਾਂ ਮੈਂ ਲਾਹਨਤਾਂ ਹੀ ਪਾ ਸਕਦਾ।
ਬਿਲਕੁਲ। ਐਡੀ ਤਲਖੀ ਉਹਨਾਂ ਨੇ ਮਨ ਦੇ ਵਿੱਚ ਕਿਉਂ ਰੱਖੀ ਹੋਈ ਹੈ? ਕਿਉਂਕਿ ਆਮ ਤੌਰ ਤੇ ਜਦੋਂ ਵੀ ਪੰਜਾਬ ਦੀ ਗੱਲ ਹੁੰਦੀ ਹੈ, ਪੰਜਾਬੀਅਤ ਦੇ ਨਾਲ ਦਲਜੀਤ ਦਾ ਨਾਮ ਸਭ ਤੋਂ ਪਹਿਲਾਂ ਤੇ ਆਉਂਦਾ ਕਿ ਦਲਜੀਤ ਨੇ ਵੀਹ ਪੱਚੀ ਸਾਲਾਂ ਦੇ ਕੈਰੀਅਰ ਦੇ ਵਿੱਚ ਆਪਣਾ ਨਾਮ ਇੱਥੇ ਜਾ ਕੇ ਹੁਣ ਬਣਾਇਆ ਤੇ ਆਊਟ ਆਫ ਸਡਨ ਨਹੀਂ ਸੀਗਾ ਉਹ ਚੀਜ਼ਾਂ ਹਨਾ, ਤੇ ਫਿਰ ਜਾ ਕੇ ਇੱਥੇ ਪਹੁੰਚੇ। ਫਿਰ ਉਹਨਾਂ ਨੂੰ ਕਿਉਂ ਲੱਗਦਾ ਕਿ ਦਲਜੀਤ ਨੂੰ ਟਾਰਗੇਟ ਕਰਕੇ ਚੱਲੀਏ ਵੀ ਡੀਮੋਟੀਵੇਟ ਹੋਏਗਾ, ਪਿੱਛੇ ਨੂੰ ਆਏਗਾ?
ਇਹ ਨਾ ਬਹੁਤ ਸਾਰੇ ਲੀਡਰ ਮੈਂ ਦੇਖੇ ਨੇ, ਕਈ ਵਾਰ ਇਹਨਾਂ ਦਾ ਇਹਨਾਂ ਦਾ ਸੋਸ਼ਲ ਨੈਟਵਰਕ ਤੇ ਕੰਮ ਠੰਡਾ ਜਿਹਾ ਪੈ ਜਾਂਦਾ। ਇਹ ਫਿਰ ਕੀ ਕਰਦੇ ਹੁੰਦੇ, ਦੇਖਦੇ ਹੁੰਦੇ ਬੰਦਾ ਗਰਮ ਮੁੱਦਾ ਇਸ ਟਾਈਮ ਕਿਹੜਾ ਹੈ, ਵੀ ਉਹਦੇ ਨਾਲ ਪੰਗਾ ਲੈ ਲਈਏ ਵੀ ਸ਼ਾਇਦ ਸਾਡਾ ਨਾਲ ਕੰਮ ਚੱਲ ਜੇ। ਇਹ ਬਾਹਲੇ ਮੈਂ ਬੰਦਿਆਂ ਨੂੰ ਦੇਖਿਆ, ਬਹੁਤ ਸਾਰੇ, ਮੈਂ ਨਾਂ ਨਹੀਂ ਲੈਂਦਾ। ਇਹ ਮੈਨੂੰ ਵੀ ਲੱਗਦਾ ਉਸੇ ਦਾ ਇੱਕ ਵਰਤਾਰਾ ਹੈ। ਅੱਜ ਦਲਜੀਤ ਦੀ ਚੜ੍ਹਦੀ ਕਲਾ, ਉਸ ਵਾਹਿਗੁਰੂ ਦੀ ਬੜੀ ਕਿਰਪਾ ਉਸ ਦੇ ਉੱਤੇ, ਔਰ ਉਹ ਕਾਬਲ ਹੈ ਇਸ ਦੇ।
ਬਿਲਕੁਲ।
ਇਹ ਨਹੀਂ ਵੀ ਉਹ ਨਿਰਾ ਹਵਾ 'ਚ ਗੱਲਾਂ ਕਰ ਰਿਹਾ, ਉਹ ਕਾਬਲ ਹੈ। ਉਹ ਜੋ ਲੋਕਾਂ ਨੂੰ ਐਂਟਰਟੇਨਮੈਂਟ ਦੇ ਰਿਹਾ। ਦੇਖੋ, ਇੱਕ ਉਹ ਕਲਾਕਾਰ ਜਿਹੜਾ ਹੁੰਦਾ ਉਹ ਪਬਲਿਕ ਦਾ ਸਰਮਾਇਆ ਹੁੰਦਾ, ਉਹ ਐਂਟਰਟੇਨਮੈਂਟ ਦੇ ਰਿਹਾ ਤਾਂ ਉਹਨੂੰ ਟਿਕਟ ਲੈ ਕੇ ਲੋਕ ਦੇਖਣ ਆ ਰਹੇ ਆ। ਇਹ ਨਹੀਂ ਕੋਈ ਵੀ ਬਿਨਾਂ ਵਜ੍ਹਾ ਧੱਕੇ ਨਾਲ ਲੈ ਕੇ ਟਰਾਲੀਆਂ ਭਰ ਕੇ ਲਗੇ ਆ। ਉਹ ਆਪਣੀ ਮਰਜ਼ੀ ਨਾਲ ਟਿਕਟਾਂ ਲੈ ਕੇ ਉਹਦਾ ਸ਼ੋਅ ਦੇਖਣ ਆ ਰਹੇ ਔਰ ਸਾਡਾ ਮਾਣ ਵਧਾ ਰਿਹਾ, ਤੇ ਉਹਦੇ ਮਾਣ ਨੂੰ ਮੈਂ ਸਲਾਮ ਕਰਦਾ, ਸਲੂਟ ਕਰਦਾ ਵੀ ਉਹਨੇ ਅੱਜ ਸਾਡਾ ਰੁਤਬਾ ਉੱਚਾ ਕੀਤਾ।
ਅੱਛਾ, ਮਨਜਿੰਦਰ ਸਿੰਘ ਸਿਰਸਾ, ਸਿੰਘ ਦੀ ਤੁਸੀਂ ਪਰਿਭਾਸ਼ਾ ਕੀ ਸਮਝਦੇ ਹੋ? ਜੇ ਸਿੰਘ ਨਾਂ ਪਿੱਛੇ ਲੱਗਿਆ ਹੋਇਆ, ਉਹਦੀ ਪਰਿਭਾਸ਼ਾ ਕੀ ਸਮਝਦੇ ਹੋ ਸਿਰਸਾ ਸਾਹਿਬ ਉਹਨਾਂ ਦੇ ਨਾਂ ਪਿੱਛੇ? ਜੇ ਨਾਮ ਦੇ ਪਿੱਛੇ ਸਿੰਘ ਨਾ ਹੁੰਦਾ ਤਾਂ ਕੀ ਰਹਿਣਾ ਸੀਗਾ?
ਫਿਰ ਤਾਂ ਲੋਕਾਂ ਨੇ ਉਹ ਗੱਲ ਸੁਣੋ, ਫਿਰ ਜੇ ਉਹ ਆਪਣੇ ਸਰਸਾ ਸਾਹਿਬ ਆਪਣੇ ਨਾਮ ਦੇ ਨਾਲ ਕੁਝ ਰਾਏ ਲਾ ਲੈਂਦੇ, ਕੁਮਾਰ ਲਾ ਲੈਂਦੇ, ਚੰਦ ਚੁੰਦ ਲਾ ਲੈਂਦੇ, ਤੇ ਫਿਰ ਤਾਂ ਅਸੀਂ ਸਾਨੂੰ ਗੁੱਸਾ ਨਹੀਂ ਹੋਣਾ ਸੀ ਵੀ ਚਲੋ ਆਮ ਲੋਕੀ ਜਿਵੇਂ ਕਰਦੇ ਆ। ਪਰ ਇਹਦਾ ਵਿਤਕਰਾ ਕੀਤਾ ਗਿਆ ਨਾ। ਦੇਖੋ, ਸਾਡੇ ਉੱਤੇ ਜਦੋਂ ਕਿਸਾਨੀ ਧਰਨਾ ਸੀ, ਸਾਨੂੰ ਇਸ ਦੇਸ਼ ਦੇ ਲੋਕਾਂ ਨੇ ਅੱਤਵਾਦੀ, ਮੀਡੀਆ ਨੇ ਵੱਖਵਾਦੀ, ਖਾਲਿਸਤਾਨੀ, ਪਤਾ ਨਹੀਂ ਕੀ ਕੁਝ ਬੋਲਿਆ। ਤੇ ਹੁਣ ਸਾਡਾ ਪੰਜਾਬ ਹੈ, ਪੰਜਾਬੀ ਹੈ, ਤਾਂ ਉਹਦੇ ਉੱਤੇ ਵੀ ਉਂਗਲਾਂ ਚੱਕਣਗੇ ਇਹ। ਮੈਨੂੰ ਤਾਂ ਐਂ ਲੱਗਦਾ ਹੁੰਦਾ ਯਾਰ ਤੁਸੀਂ ਪੱਗਾਂ 'ਚ ਸਿਰ ਫਸਾਏ ਹੋਏ ਆ। ਜਿਹੜੇ ਪੰਜਾਬੀਅਤ ਦੀ ਗੱਲ ਨਹੀਂ ਕਰ ਸਕਦੇ, ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਪੰਜਾਬ ਦੀ ਮਿੱਟੀ 'ਚੋਂ ਤੁਸੀਂ ਖਾਣ ਵਾਲੇ ਤੇ ਪੰਜਾਬ ਦਾ ਹੀ ਹੰਡਾਉਣ ਵਾਲੇ, ਨਾਮ ਤੁਹਾਡੇ ਸਿੰਘ ਗੁਰੂਆਂ ਦਾ ਲਾਇਆ ਹੋਇਆ, ਗੁਰੂਆਂ ਨੇ ਰੁਤਬਾ ਦਿੱਤਾ। ਤੇ ਸਾਡੇ ਦਸ ਗੁਰੂ ਪੂਰੇ ਸਰਬੰਸ ਪਰਿਵਾਰ ਵਾਰ ਕੇ, ਪਹਿਲੇ ਗੁਰੂ ਨੇ ਸਾਡੇ ਨੇ ਬਾਬਰ ਦੇ ਨਾਲ ਲੜਾਈ ਕੀਤੀ। ਹਰ ਗੁਰੂ ਨੇ ਸਾਡੇ ਇਸ ਮੁਲਕ ਵਾਸਤੇ ਆਪਣਾ ਆਪ ਕੁਰਬਾਨ ਕੀਤਾ। ਅੱਜ ਸਾਡੇ ਬੱਚੇ ਲਾਸ਼ਾਂ ਜਿਹੜੀਆਂ ਬਾਰਡਰਾਂ ਦੇ ਉੱਤੇ ਤਿਰੰਗੇ 'ਚ ਲਿਪਟ ਕੇ ਆਉਂਦੀਆਂ, ਅੱਜ ਵੀ ਸਾਡੇ ਬੱਚੇ ਇਸ ਦੇਸ਼ ਲਈ ਆਪਣਾ ਬਲੀਦਾਨ ਦੇ ਰਹੇ ਆ। ਅੱਜ ਸਾਡੀ ਕੋਈ ਵੀ ਆਫਤ ਆਉਂਦੀ ਇਸ ਮੁਲਕ ਤੇ, ਸਾਡੇ ਲੋਕ ਜਾ ਕੇ ਥਾਂ ਥਾਂ ਲੰਗਰ ਲਾਉਂਦੇ ਆ, ਚਾਹੇ ਹੜ੍ਹ ਆਉਣ, ਚਾਹੇ ਕੋਈ ਬਿਮਾਰੀ ਹੋਵੇ। ਪਿੱਛੇ ਤੁਸੀਂ ਕਰੋਨਾ 'ਚ ਦੇਖ ਹੀ ਲਿਆ, ਆਕਸੀਜਨ ਦੇ ਵੀ ਦੇਖੋ ਲੰਗਰ ਲੱਗੇ। ਇਸ ਛੋਟੀਆਂ ਗੱਲਾਂ ਨਹੀਂ ਹੈਗੀਆਂ, ਪਰ ਤੁਸੀਂ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ, ਪੰਜਾਬੀਅਤ ਤੇ ਪੰਜਾਬ ਬਾਰੇ ਬਿਆਨ ਦੇਣ ਤੋਂ ਪਹਿਲਾਂ ਨਾ ਆਪਣੇ ਥੱਲੇ ਸੋਟੀ ਮਾਰ ਲਿਆ ਕਰੋ, ਥੋੜ੍ਹਾ ਜਿਹਾ ਦੇਖ ਲਿਆ ਕਰੋ ਵੀ ਅਸੀਂ ਕੀ ਬੋਲਦੇ ਹਾਂ, ਕਿਉਂਕਿ ਪੰਜਾਬ ਦਾ ਜੇ ਤੁਸੀਂ ਮਾਣ ਨਹੀਂ ਬਣ ਸਕਦੇ ਤੇ ਅਪਮਾਨ ਵੀ ਨਾ ਬਣੋ।
ਅੱਛਾ ਔਲਖ ਸਾਹਿਬ, ਮੈਂ ਅਖੀਰਲਾ ਸਵਾਲ ਕਰਨਾ ਚਾਹਾਂਗਾ, ਇਹਨਾਂ ਦਾ ਉਸ ਪਾਸੇ ਧਿਆਨ ਕਿਉਂ ਨਹੀਂ ਜਾਂਦਾ ਜਿਹੜੇ ਅਸਲ ਦੇ ਮੁੱਦੇ ਨੇ ਪੰਜਾਬ ਦੇ, ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਭਾਵੇਂ ਪੰਜਾਬ ਦੇ ਨੇ ਭਾਵੇਂ ਆਲ ਓਵਰ ਇੰਡੀਆ ਦੇ ਨੇ, ਜਿਸ ਤਰੀਕੇ ਦੇ ਨਾਲ ਚੀਜ਼ਾਂ ਚੱਲ ਰਹੀਆਂ ਨੇ ਕਿ ਭਾਵੇਂ ਉਹ ਅ, ਮਣੀਪੁਰ ਦੀ ਗੱਲ ਆਉਂਦੀ ਹੈ, ਉੱਥੇ ਜੋ ਕੁਝ ਹੋਇਆ, ਸੀ ਏ ਦੀ ਗੱਲ ਆਉਂਦੀ ਹੈ, ਕਈ ਕਾਨੂੰਨ ਅਜਿਹੇ ਪਾਸ ਹੋਏ, ਉੱਥੇ ਕਿਉਂ ਨਹੀਂ ਬੋਲਦੇ, ਉੱਥੇ ਕਿਉਂ ਚੁੱਪ ਰਹਿੰਦੇ ਨੇ? ਫਿਰ ਅਜਿਹੀਆਂ ਚੀਜ਼ਾਂ ਨੂੰ ਕਿਉਂ ਹਾਈਲਾਈਟ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ?
ਦੇਖੋ, ਪੰਜਾਬ ਨੂੰ ਮੈਂ ਪਹਿਲਾਂ ਬਹੁਤ ਵਾਰੀ ਗੱਲ ਕਰਦਾ ਨਾ, ਸੰਤਾਲੀ ਤੋਂ ਹੁਣ ਤੱਕ ਸਾਨੂੰ ਵੰਡਿਆ ਗਿਆ, ਸਦਾ ਹੀ ਵੰਡਿਆ ਗਿਆ, ਸਦਾ ਸਾਡੇ ਪੰਜਾਬ ਨੂੰ ਤੋੜਨ ਦੀ ਜਿੰਨੀਆਂ ਵੀ ਸਰਕਾਰਾਂ ਆਈਆਂ, ਮੈਂ ਇਹ ਨਹੀਂ ਕਹਿੰਦਾ ਵੀ ਫਲਾਣੀ ਸਰਕਾਰ ਚੰਗੀ ਸੀ। ਸਾਡੇ 'ਚ ਅੱਜ ਸਭ ਤੋਂ ਵੱਧ ਨਸ਼ਿਆਂ ਦਾ ਵਰਤਾਰਾ ਹੈ ਪੰਜਾਬ ਦੇ ਅੰਦਰ। ਉਹ ਯੂਥ ਸਾਡਾ ਸਾਰਾ ਬਾਹਰ ਭੱਜ ਰਿਹਾ। ਜਿਹੜਾ ਪੰਜਾਬ ਦਾ ਯੂਥ ਆਈਏਐਸ ਆਈਪੀਐਸ ਬਣਦਾ ਸੀ, ਅੱਜ ਉਹ ਪਲੱਸ ਟੂ ਤੇ ਆ ਕੇ ਸਟੋਰੀ ਖਤਮ ਹੋ ਜਾਂਦੀ ਆ, ਉਸ ਤੋਂ ਬਾਅਦ ਉਹ ਸਿੱਧਾ ਆਈਲੈਟਸ ਤੇ ਚਲਾ ਜਾਂਦਾ। ਸਾਡੇ ਇੰਜੀਨੀਅਰ ਬਣਦੇ ਸੀ ਬੱਚੇ, ਕਿੰਨੇ ਬੱਚਿਆਂ ਨੇ ਇੰਜੀਨੀਅਰਿੰਗ ਕੀਤੀ, ਮੇਰੇ ਆਪਣੇ ਬ੍ਰਦਰ ਨੇ ਕੀਤੀ ਹੋਈ ਆ, ਪਰ ਨੌਕਰੀ ਨਹੀਂ ਮਿਲੀ। ਕੀ ਕਰਨਗੇ ਬੱਚੇ? ਬਾਹਰ ਜਾ ਕੇ ਡਰਾਈਵਰੀਆਂ ਕਰ ਰਹੇ ਆ। ਕੀ ਫਾਇਦਾ ਇਹੋ ਜਿਹੀਆਂ ਸਰਕਾਰਾਂ ਦਾ ਜੇ ਚੱਜ ਦਾ ਸਾਨੂੰ ਖਾਣਾ ਪੀਣਾ ਨਹੀਂ ਦੇ ਸਕਦੇ? ਦੇਖੋ, ਪਾ ਅੱਜ ਤੱਕ ਸਰਕਾਰਾਂ ਨੇ ਸੱਤਰ ਸਾਲ 'ਚ ਸਾਨੂੰ ਪੀਣ ਵਾਲਾ ਪਾਣੀ ਨਹੀਂ ਸਾਫ਼ ਦਿੱਤਾ। ਮੈਂ ਹੋਰ ਕੀ ਮੰਗਾ ਸਰਕਾਰ ਤੋਂ? ਸੜਕਾਂ ਜੇ ਤੁਸੀਂ ਬਣਾਈਆਂ, ਟੋਲ ਥਾਂ ਥਾਂ ਤੇ ਟੋਲ ਲਾਤੇ, ਆਮ ਬੰਦੇ ਦੀ ਜ਼ਿੰਦਗੀ ਬਰਬਾਦ ਹੋਈ ਪਈ ਹੈ। ਕਿਹੜੇ ਤੁਸੀਂ ਆਜ਼ਾਦੀ ਦੀ ਗੱਲ ਕਰਦੇ ਹੋ? ਮੈਂ ਕਹਿੰਦਾ ਸਭ ਤੋਂ ਵੱਧ ਗੁਲਾਮੀ ਦਾ ਜੀਵਨ ਜੀ ਰਹੇ ਅਸੀਂ। ਮੀਡੀਅਮ ਵਰਗ ਤੇ ਥੱਲੇ ਵਾਲਾ ਵਰਗ ਤਾਂ ਮਰਿਆ ਪਿਆ ਵਿਚਾਰਾ। ਇਹ ਤਾਂ ਕਿਸੇ ਦਿਨ ਦੇਖਿਓ ਵਲਵਲਾ ਜਲਵਾ ਉੱਠੂਗਾ, ਐਸਾ ਹੋਊਗਾ, ਸਰਕਾਰਾਂ ਨੂੰ ਪਤਾ ਲੱਗ ਜੂਗਾ ਕਿ ਲੋਕ ਕਿੰਨੇ ਦੁਖੀ ਨੇ। ਅੱਜ ਵੀ ਜੇ ਤੁਸੀਂ ਕੋਈ ਐਜੀਟੇਸ਼ਨ ਕਰਦਾ, ਬੋਲਦਾ, ਤੁਸੀਂ ਇਹੋ ਜਿਹੇ ਕਾਨੂੰਨ ਬਣਾਤੇ ਉਹਦੇ ਖਿਲਾਫ ਵੀ ਉਹ ਬੋਲ ਹੀ ਨਹੀਂ ਸਕਦਾ।
ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ ਔਲਖ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਦੋਸਾਂਝਾਂ ਵਾਲੇ ਦੇ ਉੱਤੇ ਟਿੱਪਣੀ ਹੋਈ ਪੰਜਾਬ ਤੇ ਭਾਰਤ ਨੂੰ ਲੈ ਕੇ, ਪਰ ਉਹ ਦੋਸਾਂਝਾਂ ਵਾਲਾ ਪੰਜਾਬ ਦਾ ਜਾਇਆ ਹੈ, ਪੰਜਾਬ ਦੀ ਗੱਲ ਕਰੇਗਾ, ਭਾਰਤ ਦਾ ਵਸਨੀਕ ਹੈਗਾ, ਭਾਰਤ ਦੀ ਵੀ ਗੱਲ ਜਿੱਥੇ ਲੋੜ ਪਈ ਉੱਥੇ ਕਰਦੇ ਨੇ। ਪਰ ਇਹ ਤਸਵੀਰ ਸੀਗੀ, ਇਹਨਾਂ ਨੇ ਸਿਰਸਾ ਸਾਹਿਬ ਹੋਰਾਂ ਨੂੰ ਜਵਾਬ ਦਿੱਤਾ ਕਿ ਇਸ ਤਰੀਕੇ ਦੇ ਨਾਲ ਜ਼ਹਿਰ ਨਾ ਘੋਲਣ, ਇਹ ਚੀਜ਼ਾਂ ਨਾ ਕਰਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਸੀ ਜਗਮੀਤ, ਧੰਨਵਾਦ।